ਜੋ ਆਪਾਂ ਸਰਵਣ ਕਰ ਰਹੇ ਹਾਂ, ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਦੀ ਰਚਨਾ ਵਿੱਚੋਂ ਭਾਈ ਸਾਹਿਬ ਜੀ ਬਹੁਤ ਹੀ ਸੁੰਦਰ ਨਿਵੇਕਲੇ ਢੰਗ ਨਾਲ ਸਾਨੂੰ ਸਮਝਾਉਣਾ ਕਰਦੇ ਨੇ ਤੇ ਦੱਸ ਰਹੇ ਨੇ ਕਿ ਬਚਪਨ ਵਿੱਚ ਕਿਵੇਂ ਮਾਂ ਤੇ ਪੁੱਤ ਦਾ ਬੱਚਿਆਂ ਪ੍ਰਤੀ ਪਿਆਰ ਹੁੰਦਾ ਹੈ ਤੇ ਕਿਵੇਂ ਬੱਚਾ ਵੱਡਾ ਹੁੰਦਾ ਹੈ ਤੇ ਕਿਵੇਂ ਸੁੱਖਾਂ ਸੁੱਖ ਕੇ ਮਾਂ ਪਿਓ ਬੱਚੇ ਦਾ ਵਿਆਹ ਕਰਦੇ ਨੇ, ਤੇ ਜਦੋਂ ਉਹੀ ਬੱਚਾ ਵੱਡਾ ਹੋ ਕੇ ਆਪਣੀ ਘਰਵਾਲੀ ਦੇ ਪਿੱਛੇ ਲੱਗ ਕੇ ਕਿਵੇਂ ਮਾਂ ਪਿਓ ਨੂੰ ਛੱਡ ਦਿੰਦਾ ਏ। ਵੱਖ ਹੋਵੈ ਪੁੱਤ ਰਨ ਲੈ, ਮਾਂ ਪਿਓ ਦੇ ਉਪਕਾਰ ਵਿਸਾਰੇ। ਸੰਗਤ ਜੀ, ਮਾਤਾ ਪਿਤਾ ਦਾ ਦੇਣ ਕੋਈ ਦੇ ਨਹੀਂ ਸਕਦਾ, ਮਾਂ ਦਾ ਦੇਣ ਕੋਈ ਨਹੀਂ ਦੇ ਸਕਦਾ, ਕਿਉਂਕਿ ਮਾਂ ਦੇ ਸਾਡੇ ਉੱਪਰ ਉਪਕਾਰ ਹੀ ਇਤਨੇ ਨੇ। ਬੱਚਾ ਭੁੱਖਾ ਸੌਂ ਜਾਵੇ ਨਾ ਤੇ ਸਾਰਾ ਦਿਨ ਮਾਂ ਦਾ ਹਿਰਦਾ ਵਲੂੰਧਰਿਆ ਰਹਿੰਦਾ ਕਿ ਬੱਚਾ ਭੁੱਖਾ ਹੀ ਸੌਂ ਗਿਆ। ਜੇ ਸ਼ਾਮ ਨੂੰ ਘਰ ਆਉਣ ਵਿੱਚ ਦੇਰੀ ਹੋ ਜਾਵੇ ਤੇ ਮਾਂ ਉੱਪਰ ਨੂੰ ਅੱਖਾਂ ਚੁੱਕ ਕੇ ਦੇਖਦੀ ਰਹਿੰਦੀ ਹੈ ਕਿ ਕਦੋਂ ਮੇਰਾ ਪੁੱਤ ਘਰ ਨੂੰ ਆਵੇਗਾ। ਐਸਾ ਹੈ ਮਾਂ ਪੁੱਤ ਦਾ ਪਿਆਰ। ਪਰ ਕਈ ਮੂਰਖ ਲੋਕ ਹੁੰਦੇ ਨੇ ਜੋ ਕਿ ਮਾਂ ਪਿਓ ਦੇ ਉਪਕਾਰ ਵਿਸਰ ਜਾਂਦੇ ਨੇ, ਭੁੱਲ ਜਾਂਦੇ ਨੇ, ਦੁਨਿਆਵੀ ਕੰਮਾਂ ਵਿੱਚ ਲੱਗ ਜਾਂਦੇ ਨੇ। ਆਪਾਂ ਕਈ ਵਾਰ ਦੇਖੀਦਾ ਏ ਕਿ ਨੌਜਵਾਨ ਵੀਰ ਕਿਵੇਂ ਗੁਰਦੁਆਰਿਆਂ ਵਿੱਚ ਜਾ ਜਾ ਕੇ ਸੇਵਾ ਕਰਦੇ ਨੇ, ਪਰ ਜੇਕਰ ਉਹਨਾਂ ਦੇ ਘਰ ਵੱਲ ਝਾਤੀ ਮਾਰੀਏ ਕਿ ਉਹ ਘਰ ਵਿੱਚ ਮਾਂ ਪਿਤਾ ਨੂੰ ਬੁਲਾਉਣਾ ਤੇ ਦੂਰ ਕੋਈ ਪੁੱਛਦੇ ਗਿੱਛਦੇ ਵੀ ਨਹੀਂ। ਸੋ ਐਸੀ ਗੁਰਦੁਆਰਿਆਂ ਵਿੱਚ ਸੇਵਾ ਕਰਨੀ ਤਾਂ ਹੀ ਸਫਲ ਹੈ ਜੇ ਅਸੀਂ ਘਰ ਵਿੱਚ ਮਾਂ ਪਿਓ ਦੀ ਸੇਵਾ ਕਰੀਏ। ਵਿਰਲੇ ਹੀ ਗੁਰਮੁਖ ਜਨ ਹੁੰਦੇ ਨੇ ਜੋ ਆਪਣੇ ਮਾਂ ਪਿਤਾ ਨੂੰ ਕਦੇ ਭੁੱਲਦੇ ਨਹੀਂ, ਦਿਨ ਰਾਤ ਉਹਨਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਨੇ। ਜਿੱਦਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ, ਉਹਨਾਂ ਦੇ ਹੋਣਹਾਰ ਸੁਪੁੱਤਰ ਵੀਰ ਕਰਮਜੀਤ ਸਿੰਘ ਜੀ ਸੋਨੀ ਭਾਜੀ ਔਰ ਵੀਰ ਭੁਪਿੰਦਰ ਸਿੰਘ ਜੀ, ਤਿੰਨਾਂ ਨੇ ਬਹੁਤ ਹੀ ਸੇਵਾ ਆਪਣੀ ਮਾਤਾ ਜੀ ਦੀ ਕੀਤੀ। ਉਹਨਾਂ ਦੇ ਸਮੁੱਚੇ ਹੀ ਪਰਿਵਾਰ ਨੇ, ਵੱਡੇ ਛੋਟੇ ਪਰਿਵਾਰ ਨੇ ਰਲ ਮਿਲ ਕੇ ਬਹੁਤ ਸੇਵਾ ਕਰਿਆ ਕਰਦੇ ਸਨ। ਕਿਉਂਕਿ ਭਾਈ ਕਰਮਜੀਤ ਸਿੰਘ ਸੋਨੀ ਵੀਰ ਜੀ ਕਾਫੀ ਸਮੇਂ ਤੋਂ ਪਰਿਵਾਰ ਨਾਲ ਲਗਾਵ ਹੈ, ਸਾਡੇ ਨਾਲ ਹੀ ਕੀਰਤਨ ਦੀ ਹਾਜ਼ਰੀ ਭਰਦੇ ਨੇ, ਕੀਰਤਨ ਕਰਿਆ ਕਰਦੇ ਨੇ। ਸੋ ਇਸ ਕਰਕੇ ਪਰਿਵਾਰ ਵਿੱਚ ਆਉਣ ਜਾਣ ਲੱਗਿਆ ਰਹਿੰਦਾ। ਦੇਖੀਦਾ ਏ ਕਿਵੇਂ ਛੋਟੇ ਬੱਚੇ ਔਰ ਸਮੁੱਚਾ ਹੀ ਪਰਿਵਾਰ ਮਾਤਾ ਪਿਤਾ ਦੀ ਸੇਵਾ ਵਿੱਚ ਲੱਗੇ ਰਹਿੰਦੇ ਨੇ। ਸੋ ਸਾਨੂੰ ਵੀ ਵੀਰ ਜੀ ਹੁਣਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਕਿ ਕਿਵੇਂ ਮਾਤਾ ਪਿਤਾ ਦੀ ਸੇਵਾ ਕਰਨੀ ਹੈ, ਕਿਵੇਂ ਉਹਨਾਂ ਦਾ ਕਹਿਣਾ ਮੰਨਣਾ ਹੈ, ਕਿਵੇਂ ਉਹਨਾਂ ਦੀ ਆਗਿਆ ਵਿੱਚ ਰਹਿਣਾ ਹੈ। ਪਰ ਕਈ ਅਣਜਾਣ ਮੂਰਖ ਹੁੰਦੇ ਨੇ ਜੋ ਆਪਣੇ ਮਾਤਾ ਪਿਤਾ ਨੂੰ ਵਿਸਾਰ ਜਾਂਦੇ ਨੇ, ਭੁੱਲ ਜਾਂਦੇ ਨੇ। ਜੇ ਕਿਸੇ ਨੂੰ ਮਾਂ ਪੁੱਛ ਲਵੇ ਨਾ, ਪੁੱਤ ਤੇਰਾ ਕੰਮ ਕਾਰ ਕਿੱਦਾਂ ਏ ਜਾਂ ਕਿੱਥੋਂ ਆਇਆ, ਕਿੱਥੇ ਚੱਲਿਆ ਏ, ਤੇ ਕਈ ਵਾਰ ਬੱਚਾ ਟੁੱਟ ਕੇ ਪੈ ਜਾਂਦਾ ਏ ਕਿ ਮਾਤਾ ਤੈਨੂੰ ਨਹੀਂ ਸਮਝ ਲੱਗਣੀ, ਸਾਡੇ ਕੰਮ ਕਾਰ ਦੀ ਤੈਨੂੰ ਨਹੀਂ ਸਮਝ ਲੱਗਣੀ, ਤੈਨੂੰ ਕੀ ਸਮਝਾਵਾਂ। ਪਰ ਅਸੀਂ ਭੁੱਲ ਬੈਠਦੇ ਹਾਂ, ਜਦੋਂ ਬਚਪਨ ਵਿੱਚ ਆਪਾਂ ਛੋਟੇ ਹੁੰਦੇ ਸੀ ਨਾ, ਜਾਂ ਭੁੱਖ ਲੱਗਣੀ ਜਾਂ ਕੋਈ ਚੀਜ਼ ਲੈਣੀ ਜਾਂ ਕੋਈ ਖੇਡਣਾ ਜਾਂ ਕੁਝ ਕਰਨਾ, ਬੋਲ ਨਹੀਂ ਸਕਦੇ ਆਪਾਂ, ਰੋ ਕੇ ਕੋਈ ਚੀਜ਼ ਮੰਗਦੇ ਸਾਂ ਜਾਂ ਭੁੱਖ ਲੱਗੀ ਤਾਂ ਦੱਸਦੇ ਸਾਂ। ਤਾਂ ਸਾਡੀ ਮਾਂ ਸਾਨੂੰ ਪਤਾ ਕਰ ਲੈਂਦੀ ਸੀ ਕਿ ਮੇਰਾ ਬੱਚਾ ਕੀ ਚਾਹੁੰਦਾ ਏ, ਕਿ ਉਹਨੂੰ ਭੁੱਖ ਲੱਗੀ ਏ ਜਾਂ ਕੁਝ ਹੋਰ ਮੰਗ ਰਿਹਾ ਏ। ਆਪਾਂ ਉਦੋਂ ਕੁਝ ਵੀ ਲੈਣਾ ਜਾਂ ਕੁਝ ਮੰਗਣਾ ਹੋਵੇ ਤੇ ਆਪਾਂ ਰੋ ਕੇ ਦੱਸਿਆ ਕਰਦੇ ਸਾਂ। ਤਾਂ ਅੱਜ ਤੇ ਸਤਿਗੁਰ ਦੀ ਆਪਣੀ ਅਪਾਰ ਕਿਰਪਾ ਹੈ, ਆਪਾਂ ਬੋਲ ਸਕਦੇ, ਰਸਨਾ ਦਿੱਤੀ ਏ। ਤੇ ਆਪਾਂ ਟੁੱਟ ਕੇ ਬਹਿ ਜਾਂਦੇ ਨੇ ਕਿ ਮਾਂ ਤੈਨੂੰ ਨਹੀਂ ਪਤਾ ਲੱਗਣਾ ਕਿ ਮੈਂ ਕੀ ਕਹਿ ਰਿਹਾ ਹਾਂ। ਸੋ ਇਹਨਾਂ ਗੱਲਾਂ ਵੱਲ ਧਿਆਨ ਦਿਆ ਕਰੋ ਸੰਗਤ ਜੀ, ਕਿਉਂਕਿ ਮਾਤਾ ਪਿਤਾ ਬਾਅਦ ਵਿੱਚ ਲੱਭਦੇ ਨਹੀਂ। ਕਿਉਂਕਿ ਮਾਂ ਘਰ ਦੀ ਰੌਣਕ ਹੈ, ਮਾਂ ਘਰ ਦੀ ਵਿਹੜੇ ਦੀ ਰੌਣਕ ਹੈ, ਮਾਂ ਚੌਂਕੀ ਦੀ ਰੌਣਕ ਹੈ। ਜੇ ਰਹਿੰਦੇ ਸਵਾਸਾਂ ਤਾਈਂ ਆਪਾਂ ਮਾਤਾ ਪਿਤਾ ਨੂੰ ਸੁੱਖ ਨਹੀਂ ਨਾ ਦੇ ਸਕਦੇ, ਤੇ ਆਪਣੇ ਗੁਰਦੁਆਰਿਆਂ ਵਿੱਚ ਸੇਵਾ ਕਰਨੀ, ਦਾਨ ਪੁੰਨ ਕਰਨਾ ਵਿਅਰਥ ਹੈ।
ਵੱਖ ਹੋਵੈ ਪੁੱਤ ਰਨ ਲੈ, ਮਾਂ ਪਿਓ ਦੇ ਉਪਕਾਰ ਵਿਸਾਰੇ। ਭਾਈ ਗੁਰਦਾਸ ਜੀ ਬਹੁਤ ਹੀ ਸਾਨੂੰ ਸੌਖੇ ਢੰਗ ਨਾਲ ਸਮਝਾਉਣਾ ਕਰਦੇ ਨੇ ਕਿ ਘਰ ਵਿੱਚ ਆਪਾਂ ਮਾਤਾ ਪਿਤਾ ਦੀ ਸੇਵਾ ਨਹੀਂ ਕਰ ਸਕਦੇ, ਲੋਕਾਚਾਰ ਹੋਏ ਵੱਡੇ ਗੁਜ਼ਾਰੇ। ਲੋਕਾਚਾਰੀ ਆਪਾਂ ਵੱਡੇ ਬਣ ਬਣ ਕੇ ਬਹਿੰਦੇ ਆਂ, ਉਸ ਦਾ ਕੀ ਫਾਇਦਾ ਸੰਗਤ ਜੀ, ਜੇ ਘਰ ਵਿੱਚ ਆਪਣਾ ਮਾਤਾ ਪਿਤਾ ਹੀ ਆਪਣੇ ਤੋਂ ਦੁਖੀ ਬੈਠਾ ਏ ਕਿ ਮੇਰਾ ਪੁੱਤ ਮੈਨੂੰ ਪੁੱਛਦਾ ਗਿੱਛਦਾ ਨਹੀਂ। ਹੋਵੇ ਪੁੱਤ ਸਰਵਣ ਵਿਰਲਾ ਕੋਈ, ਵਿਰਲੇ ਸਰਵਣ ਪੁੱਤ ਭਾਈ ਕਰਮਜੀਤ ਸਿੰਘ ਜੀ, ਭਾਈ ਭੁਪਿੰਦਰ ਸਿੰਘ ਜੀ ਵਰਗੇ ਹੁੰਦੇ ਨੇ, ਜਿਨ੍ਹਾਂ ਨੇ ਆਪਣਾ ਕੰਮਕਾਰ ਦੁਕਾਨਦਾਰੀ ਨੂੰ ਦੇਖੀ ਹਸਪਤਾਲ ਵਿੱਚ ਜਾ ਕੇ ਬੈਠੇ ਰਹੇ ਨੇ। ਪਰ ਉਸ ਅਕਾਲ ਪੁਰਖ ਦਾ ਹੁਕਮ ਹੈ, ਉਸ ਦਾ ਭਾਣਾ ਹੈ, ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ, ਕਿਉਂਕਿ ਜਿਸਨੇ ਸੰਸਾਰ ਤੇ ਆਉਣਾ ਹੈ ਉਸਨੇ ਇੱਕ ਨਾ ਇੱਕ ਦਿਨ ਜਾਣਾ ਹੈ। ਸੋ ਕੀ ਕਰ ਸਕਦੇ ਹਾਂ? ਆਓ ਸ਼ਬਦ ਨਾਲ ਜੁੜਨਾ ਕਰੀਏ। ਮਾਂ ਪਿਓ ਦੇ।